ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਇੱਥੇ ਟਾਈਮ ਹੋ ਗਿਆ ਸੀ ਜੀ ਸਵੇਰ ਦੇ ਪੌਣੇ ਗਿਆਰਾਂ, ਗਿਆਰਾਂ ਦਾ ਟਾਈਮ ਸੀ, ਤਰੀਕ ਉਨੱਤੀ ਨਵੰਬਰ, ਦਿਨ ਸ਼ਨੀਵਾਰ। ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਵੀਡੀਓ ਨੂੰ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਜੀ ਆਪਣੀ ਇੱਕ ਭੈਣ ਹੈ ਗੁਰਮੀਤ ਕੌਰ ਮਲੋਟ ਤੋਂ, ਗਗਨਦੀਪ ਕੌਰ ਬਾਲੀਆਂ ਤੋਂ, ਸਰਬਜੀਤ ਕੌਰ ਰਾਜੋਆਣਾ ਕਲਾਂ ਤੋਂ, ਰਣਜੀਤ ਕੌਰ ਪੰਡੋਰੀ ਤੋਂ, ਤੇ ਇੱਕ ਆਪਣੀ ਭੈਣ ਹੋਰ ਹੈ, ਉਹਨਾਂ ਦੀ ਆਈਡੀ ਹੈ ਗਗਨ ਧੂਰੀ। ਸੋ ਭੈਣ ਤੁਹਾਡਾ ਬਹੁਤ ਬਹੁਤ ਧੰਨਵਾਦ। ਇੱਕ ਆਪਣੀ ਭੈਣ ਆ ਅਮਨਦੀਪ, ਉਹ ਮੋਗੇ ਤੋਂ। ਸੋ ਭੈਣ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡੇ ਸਾਰਿਆਂ ਦੇ ਸਪੋਰਟ ਸਦਕਾ ਹੀ ਆਪਾਂ ਇੱਥੋਂ ਤੱਕ ਆਏ ਆ। ਤੇ ਇੱਕ ਆਪਣੀ ਭੈਣ ਕੌਰ ਆ ਦਲਵਿੰਦਰ ਕੌਰ ਜੀ ਰਾਜੋਆਣਾ, ਸੌਰੀ ਯੂ ਐਸ ਏ ਤੋਂ, ਹਾਂਜੀ। ਸੋ ਭੈਣੇ ਤੁਹਾਡੇ ਸਾਰਿਆਂ ਦੀ ਸਪੋਰਟ ਸਦਕਾ ਹੀ ਆਪਾਂ ਇੱਥੋਂ ਤੱਕ ਆਏ ਹਾਂ। ਬਸ ਇੱਦਾਂ ਹੀ ਆਪਣੀ ਸਪੋਰਟ ਬਣਾਈ ਰੱਖਿਓ। ਤੇ ਬਾਕੀ ਜੇ ਕਿਸੇ ਦਾ ਨਾਮ ਰਹਿ ਗਿਆ ਹੋਇਆ ਤਾਂ ਮਾਫ ਕਰਿਓ, ਕਈ ਵਾਰੀ ਨਹੀਂ ਪਤਾ ਚੱਲਦਾ ਹਨਾ। ਤੇ ਇੱਥੇ ਜੀ ਮੈਂ ਧੋਣ ਲੱਗੀ ਹੋਈ ਹਾਂ ਕੱਪੜੇ। ਕੱਲ੍ਹ ਨਾ ਮੈਂ ਮਸ਼ੀਨ ਨਹੀਂ ਲਾਈ ਕੱਪੜਿਆਂ ਵਾਲੀ, ਕੱਲ੍ਹ ਨਾ ਮੇਰਾ ਸਿਰ ਬਹੁਤ ਦਰਦ ਹੁੰਦਾ ਸੀਗਾ। ਤੇ ਅੱਜ ਵੀ ਮੈਂ ਥੋੜ੍ਹੀ ਲੇਟ ਇਸ ਕਰਕੇ ਲਾਈ ਆ, ਅਰਮਾਨ ਦੇ ਡੈਡੀ ਮੈਨੂੰ ਕਹਿੰਦੇ ਵੀ ਕੱਲ੍ਹ ਵੀ ਤੂੰ ਬਿਮਾਰ ਸੀਗੀ, ਵੀ ਤੂੰ ਅੱਜ ਨਾ ਧੁੱਪ ਚੜ੍ਹੀ ਤੋਂ ਕੱਪੜੇ ਧੋਈਂ। ਤੇ ਕੱਪੜੇ ਕੱਲ੍ਹ ਮਸ਼ੀਨ ਨਾ ਲਾਉਣ ਕਰਕੇ ਵੀ ਬਹੁਤ ਇਕੱਠੇ ਹੋਏ ਪਏ ਸੀਗੇ, ਚਾਦਰ ਵਗੈਰਾ ਵੀ ਸੀ, ਮੰਮੀ ਦਾ ਸ਼ੋਲ ਵਗੈਰਾ ਵੀ ਸੀ। ਤੇ ਬਾਕੀ ਤੁਹਾਨੂੰ ਪਤਾ ਹੀ ਹੈ ਨਾ, ਸਰਦੀਆਂ ਦੇ ਵਿੱਚ ਕੱਪੜੇ ਸ਼ਾਲ ਹੋ ਗਏ, ਕਦੇ ਕੋਟ ਹੋ ਗਏ, ਕਦੇ ਕੋਟੀਆਂ ਹੁੰਦੇ ਰਹਿੰਦੇ ਆ ਹਨਾ। ਤੇ ਇੱਥੇ ਜੀ ਮੈਂ ਕੱਪੜੇ ਧੋ ਹਟੀ ਸੀ ਤੇ ਇੱਥੇ ਮੈਂ ਤੇ ਮੰਮੀ ਕੋਲੇ ਬੈਠੀ ਸੀਗੀ, ਗੱਲਾਂ ਮਾਰ ਰਹੇ ਸੀ ਅਸੀਂ ਮੰਮੀ ਦੇ ਨਾਲ, ਤੇ ਮੰਮੀ ਹੱਸ ਰਹੇ ਸੀਗੇ। ਤੇ ਬਾਕੀ ਨਾ ਤੁਸੀਂ ਸੋਚ ਰਹੇ ਹੋਵੋਗੇ ਹਨਾ ਵੀ ਉਹ ਚਾਦਰ ਇੱਦਾਂ ਕਿਉਂ ਪਾਈ ਆ, ਕਿਉਂਕਿ ਨਾ ਕਈ ਵਾਰੀ ਧੁੱਪ ਜਿਹਦੇ ਕਰਕੇ ਨਾ ਉਹਨਾਂ ਨੂੰ ਗਰਮੀ ਜ਼ਿਆਦਾ ਲੱਗਦੀ ਆ। ਜਦੋਂ ਧੁੱਪ ਕੈੜੀ ਹੁੰਦੀ ਫਿਰ ਅਸੀਂ ਇੱਦਾਂ ਚਾਦਰ ਪਾ ਦਿੰਦੇ ਹਾਂ। ਤੇ ਵੈਸੇ ਦੁਪਹਿਰ ਤੋਂ ਬਾਅਦ ਫਿਰ ਚਾਦਰ ਚੱਕ ਦਿੰਦੇ ਹਾਂ, ਕਿਉਂਕਿ ਉਦੋਂ ਬਾਅਦ ਹਨਾ ਧੁੱਪ ਜਿਹੜੀ ਆ ਉਹ ਠੰਡੀ ਹੋ ਜਾਂਦੀ ਹੈਗੀ। ਸੋ ਫਿਰ ਉਦੋਂ ਅਸੀਂ ਚਾਦਰ ਚੱਕ ਦਿੰਦੇ ਹਾਂ। ਤੇ ਬਾਕੀ ਸਾਰਾ ਦਿਨ ਧੁੱਪੇ ਬਿਠਾ ਕੇ ਰੱਖਦੇ ਹਾਂ ਤਾਂ ਕਿ, ਕਿਉਂਕਿ ਧੁੱਪ ਵੀ ਜ਼ਰੂਰੀ ਆ ਹਨਾ, ਇਹ 'ਚ ਵੀ ਆਪਾਂ ਨੂੰ ਵਿਟਾਮਿਨ ਡੀ ਮਿਲਦਾ, ਸਰੀਰ ਨੂੰ ਧੁੱਪ ਲੱਗਣੀ ਬਹੁਤ ਜ਼ਰੂਰੀ ਆ। ਨਾਲੇ ਫਿਰ ਇਹਨਾਂ ਦੇ ਬਿਸਤਰੇ ਨੂੰ ਵੀ ਧੁੱਪ ਲੱਗ ਜਾਂਦੀ ਆ। ਤੇ ਇੱਥੇ ਜੀ ਹੁਣ ਮੈਂ ਹਟਾ ਰਹੀ ਸੀ ਗੋਹਾ, ਅਰਮਾਨ ਵੀ ਹੈ ਨਹੀਂ ਸੀ, ਘਰ ਗਿਆ ਹੋਇਆ ਸੀ, ਅਰਮਾਨ ਦੇ ਡੈਡੀ ਵੀ ਗਏ ਹੋਏ ਸੀਗੇ। ਤੇ ਮੈਂ ਕਿਹਾ ਵੀ ਚਲੋ ਨਾਲ ਦੀ ਨਾਲ ਗੋਹਾ ਹਟਾ ਦਾਂ, ਕਿਉਂਕਿ ਹਨਾ ਪਸ਼ੂ ਫਿਰ ਵੱਢ ਦਿੰਦੇ ਨੇ। ਤੇ ਬਾਕੀ ਆਹ ਆਪਣੀ ਮੱਝ ਤੁਸੀਂ ਸੋਚ ਰਹੇ ਹੋਗੇ ਇੱਦਾਂ ਕਿਉਂ ਕਰ ਰਹੀ ਹੈ, ਇਹਦੇ ਨਾਲ ਇਹਦੀ ਕੱਟੀ ਬੰਨੀ ਹੋਈ ਹੈ ਇੱਧਰ, ਤੇ ਇਹ ਤਾਜ਼ੀ ਸੂਈ ਹੋਈ ਆ। ਤੇ ਇਹਨੂੰ ਐਂ ਆ ਵੀ ਛੇਤੀ ਮੈਨੂੰ ਖੋਲੋ ਤੇ ਮੈਂ ਆਪਣੀ ਕੱਟੀ ਕੋਲੇ ਜਾਵਾਂ। ਤੇ ਉਹਦਾ ਕਰਕੇ ਨਾ ਫਿਰ ਇਹ ਥੋੜ੍ਹਾ ਜਿਹਾ ਹਲੇ ਨਵੀਂ ਲਿਆਂਦੀ ਕਰਕੇ ਜੀ ਵੀ ਘੱਟ ਲਾਉਂਦੀ ਆ, ਤੇ ਪਸ਼ੂ ਹੌਲੀ ਹੌਲੀ ਜੀ ਲਾਉਂਦਾ ਹਨਾ। ਤੇ ਬਾਕੀ ਜਿਹੜਾ ਗੋਹਾ ਸੀ ਨਾਲ ਦੀ ਨਾਲ ਹੀ ਚੱਕ ਕੇ ਮੈਂ ਬੱਠਲ 'ਚ ਪਾਤਾ ਸੀਗਾ ਫੌੜੇ ਦੇ ਨਾਲ, ਕਿਉਂਕਿ ਥੋੜ੍ਹਾ ਹੀ ਸੀਗਾ। ਤੇ ਹੁਣ ਇੱਥੇ ਜੀ ਹੋ ਗਿਆ ਸੀ ਥੋੜ੍ਹਾ ਆਥਣ ਕੁ ਦਾ ਟਾਈਮ, ਤੇ ਮੈਂ ਨਾ ਦੁਬਾਰਾ ਨਹਾ ਹਟੀ ਸੀਗੀ, ਕੱਪੜੇ ਬਦਲ ਲਏ ਸੀਗੇ। ਤੇ ਕਿਉਂਕਿ ਅੱਜ ਕਾਫੀ ਕੱਪੜੇ ਧੋਣ ਕਰਕੇ ਨਾ ਕੱਪੜੇ ਗਿੱਲੇ ਜਿਹੇ ਹੋ ਗਏ ਸੀਗੇ, ਫਿਰ ਤਾਂ ਕਰਕੇ ਮੈਂ ਕਿਹਾ ਚਲੋ ਨਹਾ ਹੀ ਲੈਂਦੀ ਹਾਂ।
ਤੇ ਹੁਣ ਇੱਥੇ ਮੈਂ ਮਿਰਚਾਂ ਤੋੜ ਰਹੀ ਹਾਂ ਕਿਉਂਕਿ ਆਪਾਂ ਬਣਾਉਣੇ ਆਗੇ ਮੇਥੇ ਵਾਲੀ ਰੋਟੀ, ਉਹਦੇ ਵਿੱਚ ਪਾਉਣੀਆਂ ਨੇ ਤੇ ਉਹਦੇ ਵਾਸਤੇ।
ਜੀ ਇੰਨੀਆਂ ਕੁ ਮਿਰਚਾਂ ਤੋੜ ਲਈਆਂ ਮੈਂ। ਮਿਰਚਾਂ ਤਾਂ ਵੈਸੇ ਹੋਰ ਵੀ ਬਹੁਤ ਲੱਗੀਆਂ ਪਈਆਂ ਸੀ, ਪਰ ਉਹ ਥੋੜ੍ਹੀਆਂ ਛੋਟੀਆਂ ਸੀ, ਕੱਚੀਆਂ ਵੀ ਸੀ, ਇਸ ਕਰਕੇ ਮੈਂ ਉਹ ਨਹੀਂ ਤੋੜੀਆਂ। ਤੇ ਬਾਕੀ ਮੈਨੂੰ ਚਾਹੀਦੀਆਂ ਵੀ ਇੰਨੀਆਂ ਕੁ ਸੀ, ਜ਼ਿਆਦਾ ਆਪਾਂ ਨੂੰ ਨਹੀਂ ਚਾਹੀਦੀਆਂ, ਸੋ ਤਾਂ ਕਰਕੇ ਮੈਂ ਇੰਨੀਆਂ ਕੁ ਮਿਰਚਾਂ ਤੋੜੀਆਂ। ਤੇ ਚਲੋ ਜੀ, ਹੁਣ ਮੈਂ ਚੱਲਦੀ ਹਾਂ ਰਸੋਈ ਦੇ ਵਿੱਚ ਤੇ ਮੰਮੀ ਪਾਠ ਸੁਣ ਰਹੇ ਨੇ ਚੌਪਈ ਸਾਹਿਬ ਜੀ ਦਾ।
ਜੰਮੀ ਪਈ ਆ।
ਪੈਪ ਦੇ
ਹੂੰ।
ਇਹ ਜੀ ਪਾਣੀ ਪਾ ਦੋ।
ਉਧਰ ਸੂਰਜ ਨਹੀਂ ਪਊ।
ਮੈਂ ਕਹਿੰਦਾ ਸੀ ਜੀ ਪੈਪ ਅਜੀ ਪਾਣੀ ਪਾ ਦੋ।
ਠੀਕ ਹੈ।
ਹਾਂ, ਸੁੱਕ ਜੂਗਾ ਇਹ ਅੰਦਰੋਂ। ਆ ਮਿਕਸ ਸਬਜ਼ੀ ਆ, ਸਾਰਾ ਕੁਝ ਹੀ। ਅੱਛਾ, ਆ ਮੂਲੀ ਹੈ, ਸ਼ਲਗਮ ਹੈ, ਕੀ ਹੈ ਇਹ? ਪਤਾ ਨੀ ਕੀ ਹੈ। ਹੈ ਮੀ ਆ ਕੀ ਹੈ ਇਹਦੇ ਵਿੱਚ?
ਹੂੰ। ਇਹਦੇ ਵਿੱਚ
ਆਹ ਇਹਦੇ ਵਿੱਚ ਸ਼ਲਗਮ ਆ, ਮੂਲੀ ਆ।
ਮੂਲੀ ਹੋ ਗਈ ਅੱਜ।
ਆ ਨਿੱਕੀ ਰੂ ਨਾ ਗੇਂਦੇ ਦੇ ਫੁੱਲ ਬਾਹਰ ਨੂੰ ਲੱਗ ਵੀ ਗਏ, ਇਹਨਾਂ ਦਾ ਕੋਈ ਲੱਗਿਆ ਵੀ ਨਹੀਂ। ਆ ਪੱਤਾ ਗੋਭੀ ਹੈ,
ਹੂੰ।
ਪੱਤਾ ਗੋਭੀ ਹੈ।
ਹੂੰ।
ਜਿਹੜੇ ਵੱਡੇ ਵੱਡੇ ਨੇ ਉਹ ਚ ਤਾਂ ਆਪਾਂ ਬਾਲਟੀ ਨਾਲ ਪਾਣੀ ਪਾ ਦਿੰਦੇ ਹਾਂ। ਆਹ ਦੇਖੋ, ਆਹ ਮੈਂ ਕਹਿਣਾ ਸੀ ਮਚਾਉਣ ਵਾਲੇ ਨੇ, ਮਚਾ ਦੋ ਫਿਰ ਇਹਨਾਂ ਨੂੰ ਮੈਂ। ਇਹ ਦੋ ਸਿਆਲ ਦੇ ਪਏ ਨੇ ਯਾਰ।
ਅੱਛਾ। ਚੱਲ ਮਚਾਇਆ।
ਆੜਾ ਕੱਲ ਲਾ ਕੇ ਹਟਿਆ, ਇਹ ਡੰਡਾ ਪਿਆ ਹੈ ਇਹ 'ਚ ਤੇ ਉਹਦੇ ਗਾਇਆ ਥੋੜਾ ਪਿਆ ਹੋਇਆ ਉਹਦਾ। ਗੋਭੀ ਹੋ ਗਈ, ਮੈਂ ਡਿੱਗੀ ਪਿਆ ਸੀ ਪੈਰ ਕੇ। ਗੋਭੀ ਉਹ ਤਾਂ ਕੋਈ ਹੋਈ ਨਹੀਂ, ਇੱਥੇ ਹੋ ਗਈ ਗੋਭੀ। ਉਹ ਕੀੜਾ ਲੱਗ ਗਿਆ ਮੈਨੂੰ ਤਾਂ ਦੂਜੀ ਗੋਭੀ ਦਾ।
ਉਹ ਟਮਾਟਰ ਦਾ ਬੂਟਾ ਟੇਢਾ ਹੋਈ ਜਾਂਦਾ ਦੇਖ। ਉਹ ਟਮਾਟਰ ਵੀ ਲੱਗ ਗਿਆ ਆ।
ਕਿੱਥੇ ਲੱਗਿਆ?
ਉਹ ਦੇਖ ਕੇ ਲੱਗਿਆ ਵਾ, ਤੂੰ ਉਹਨੂੰ ਹਿਲਾ ਡੰਡਾ ਲਾ।
ਅੱਛਾ, ਆਹ ਲੱਗਿਆ ਹੈ।
ਇਹ ਡਿੱਗ ਪਊਗਾ, ਹੁਣੀ ਲਾ ਦੇ ਚਾਹੇ ਇਹਨੂੰ।
ਲਾਉਣਾ।
ਚਲੋ ਬਾਥੂ ਨੂੰ ਵੀ ਪਾਣੀ ਪਾ ਦਿੰਦੇ ਆ, ਸਾਗ ਚ ਪੈ ਜਾਊਗਾ ਬਾਥੂ ਵੀ।
बथुआ के पलांट है।
ਇੱਕ ਧਨੀਆ, ਇਹ ਸਾਗ ਸੱਜਣਾ।
ਆ ਗਈ ਆ। ਆ ਤਾਂ ਨਹੀਂ ਹੈ।
ਇਹ ਗਾਜਰਾਂ ਨੇ, ਦੇਖੋ ਜੀ ਹੋਣਗੀਆਂ ਇੱਥੇ।
ਐ ਅੱਜ ਨਾ।
ਹਾਂਜੀ, ਹੁਣ ਇੱਥੇ ਹੋ ਗਿਆ ਸੀ ਜੀ ਦੂਸਰਾ ਦਿਨ। ਦੂਸਰੇ ਦਿਨ ਦੇ ਸਵੇਰ ਦੇ ਤੁਸੀਂ ਇਹ ਮੰਨ ਲਓ ਵੀ ਦਸ, ਸਵਾ ਕੁ ਦਸ ਦਾ ਟਾਈਮ ਸੀ ਅਤੇ ਮੰਮੀ ਨੂੰ ਅਸੀਂ ਨਵਾ ਕੇ ਪਿੰਡੇ ਧੁੱਪੇ ਬਿਠਾਇਆ ਹੋਇਆ ਸੀਗਾ ਅਤੇ ਮੈਂ ਹੁਣ ਇੱਥੇ ਬਾਹਰ ਹੀ ਸੀ ਇਹਨਾਂ ਦਾ ਸਿਰ। ਅਤੇ ਵੈਸੇ ਤਾਂ ਥੋੜ੍ਹੇ ਦਿਨ ਹੀ ਹੋਏ ਇਹਨਾਂ ਨੂੰ ਸਿਰ ਨਵਾਇਆ ਨੂੰ, ਉਦੋਂ ਤੇਲ ਲਾਇਆ ਸੀਗਾ ਅਤੇ ਪਰ ਜਦੋਂ ਬੰਦਾ ਪਿਆ ਰਹਿੰਦਾ ਹੈ ਨਾ, ਕੱਪੜਿਆਂ ਦੇ ਨਾਲ ਲੱਗ ਲੱਗ ਕੇ ਤੇਲ ਜਿਹਾ ਲਹਿ ਜਾਂਦਾ, ਵਾਲ ਡਰਾਈ ਜਿਹੇ ਹੋ ਜਾਂਦੇ ਆ ਫਿਰ। ਤਾਂ ਕਰਕੇ ਫਿਰ ਮੈਂ ਕਿਹਾ ਵੀ ਚਲੋ ਚ ਵਧੀਆ ਤਰੀਕੇ ਨਾਲ ਵਾਹੇ ਜਾਣਗੇ। ਉੱਪਰ ਦੀ ਮੈਂ ਥੋੜ੍ਹਾ ਜਿਹਾ ਤੇਲ ਹੋਰ ਲਾਤਾ ਸੀਗਾ ਅਤੇ ਜਿਹੜਾ ਮੈਂ ਲਾ ਰਹੀ ਹਾਂ ਇਹ ਨਾਰੀਅਲ ਦਾ ਤੇਲ ਹੈ। ਅਤੇ ਵੈਸੇ ਮੇਰਾ ਇਰਾਦਾ ਅੱਜ ਵੀ ਇਹਨਾਂ ਨੂੰ ਸਿਰ ਨਵਾਉਣ ਦਾ ਸੀ, ਪਰ ਫਿਰ ਤੁਸੀਂ ਦੇਖ ਸਕਦੇ ਹੋ ਪਿੱਛੇ ਨਾ ਕੱਪੜੇ ਸੁੱਕਣੇ ਪਾਏ ਹੋਏ ਨੇ, ਹਵਾ ਬਹੁਤ ਜ਼ਿਆਦਾ ਚੱਲ ਰਹੀ ਸੀਗੀ ਅੱਜ। ਫਿਰ ਤਾਂ ਕਰਕੇ ਮੈਂ ਮਤਲਬ ਅੱਜ ਸੋਚਿਆ ਵੀ ਚਲੋ ਅੱਜ ਨਹੀਂ, ਕੱਲ੍ਹ ਨੂੰ ਨਵਾਵਾਂਗੇ। ਮੈਂ ਕਿਹਾ ਜੇ ਕੱਲ੍ਹ ਨੂੰ ਨਾ ਹਵਾ ਚੱਲਦੀ ਹੋਈ, ਕੱਲ੍ਹ ਨੂੰ ਸਿਰ ਨਵਾ ਦਾਂਗੇ। ਅਤੇ ਜਿਹੜਾ ਤੇਲ ਹੈ ਨਾ, ਮੈਂ ਬਹੁਤ ਕੋਸ਼ਿਸ਼ ਕੀਤੀ ਕੱਢਣ ਦੀ, ਨਾ ਜੰਮਿਆ ਹੋਇਆ ਤੇਲ। ਇਹ ਨਾ ਨਾਰੀਅਲ ਦਾ ਜਿਹੜਾ ਕੱਚੀ ਘਾਣੀ ਤੇਲ ਆ, ਉਹ ਹੈ ਇਹ। ਇਹ ਥੋੜ੍ਹਾ ਜਿਹਾ ਦੂਸਰੇ ਤੇਲ ਨਾਲੋਂ ਮਹਿੰਗਾ ਹੁੰਦਾ। ਜਿਹੜਾ ਦੂਜਾ ਹੁੰਦਾ ਨਾ, ਉਹ ਕੱਚੀ ਘਾਣੀ ਨਹੀਂ ਹੁੰਦਾ। ਜਿਵੇਂ ਆਪਾਂ ਸਰ੍ਹੋਂ ਦਾ ਤੇਲ ਆਪਾਂ ਕਹਿੰਦੇ ਵੀ ਕੱਚੀ ਘਾਣੀ ਹੈ ਨਾ, ਇਹ ਉਸ ਤਰੀਕੇ ਨਾਲ ਕੱਚੀ ਘਾਣੀ ਹੁੰਦਾ। ਇਹ ਕੋਲਡ ਉਹਦੇ ਨਾਲ ਪ੍ਰੈਸ ਨਾਲ ਬਣਾਇਆ ਹੁੰਦਾ ਇਹ ਅਤੇ ਵਧੀਆ ਤੇਲ ਹੁੰਦਾ, ਯਾਨੀ ਦੂਸਰੇ ਨਾਲ। ਇਹਨੂੰ ਆਪਾਂ ਖਾ ਵੀ ਸਕਦੇ ਹਾਂ ਇਹ ਵਾਲੇ ਤੇਲ ਨੂੰ, ਅਤੇ ਕਈ ਲੋਕ ਇਹਨੂੰ ਸਵੇਰੇ ਉੱਠ ਕੇ ਇੱਕ ਚਮਚ ਇਹ ਵਾਲੇ ਤੇਲ ਦਾ ਪੀਂਦੇ ਵੀ ਨੇ। ਅਤੇ ਇਹ ਸਭ ਤੋਂ ਵਧੀਆ ਚੀਜ਼ ਇਹ ਵਾਲਾ ਤੇਲ ਜਿਹੜਾ, ਜਿਵੇਂ ਹੁਣ ਆਪਾਂ ਕਈ ਵਾਰੀ ਕਰੀਮ ਵਗੈਰਾ ਨਹੀਂ ਹੁੰਦੀ ਹੈ ਨਾ, ਖੁਸ਼ਕੀ ਵਗੈਰਾ ਹੁੰਦੀ ਹੈ, ਤਾਂ ਆਪਾਂ ਇਹਨੂੰ ਲਾ ਵੀ ਸਕਦੇ ਹਾਂ। ਸੋ ਤਾਂ ਕਰਕੇ ਮੈਂ ਥੋੜ੍ਹਾ ਜਿਹਾ ਮੰਮੀ ਤੇਲ ਲਾ ਤਾ, ਲਾ ਕੇ ਨਾਲ ਹੀ ਸਿਰ ਵਾਹ ਤਾ। ਮੈਂ ਕਿਹਾ ਚਲੋ ਫਿਰ ਆਰਾਮ ਨਾਲ ਪੈ ਜਾਣਗੇ ਹੈ ਨਾ। ਕਈ ਵਾਰੀ ਕੋਈ ਆ ਜਾਂਦਾ ਹੈ ਨਾ, ਫਿਰ ਚੰਗਾ ਨਹੀਂ ਲੱਗਦਾ ਜੇ ਸਿਰ ਨਾ ਵਾਹਿਆ ਹੋਵੇ। ਅਤੇ ਵੈਸੇ ਵਾਲ ਮੰਮੀ ਦੇ ਇੰਨੇ ਨਹੀਂ ਝੜੇ, ਨਾ ਹੀ ਇੰਨੇ ਜ਼ਿਆਦਾ ਟੁੱਟੇ ਨੇ। ਟੁੱਟੇ ਨੇ ਪਰ ਥੋੜ੍ਹੇ ਟੁੱਟੇ ਨੇ, ਜ਼ਿਆਦਾ ਨਹੀਂ, ਕਿਉਂਕਿ ਦਵਾਈ ਵੀ ਬਹੁਤ ਜ਼ਿਆਦਾ ਗਰਮ ਆ। ਡਾਕਟਰ ਨੇ ਵੀ ਸਾਨੂੰ ਦੱਸਿਆ ਸੀ ਵੀ ਜਿਹੜੀ ਦਵਾਈਆਂ ਬਹੁਤ ਜ਼ਿਆਦਾ ਗਰਮ ਨੇ, ਤਾਂ ਹੋ ਸਕਦਾ ਵੀ ਵਾਲ ਥੋੜ੍ਹੇ ਜਿਹੇ ਝੜਨ, ਜ਼ਿਆਦਾ ਨਹੀਂ, ਥੋੜ੍ਹੇ ਝੜਨਗੇ। ਅਤੇ ਫਿਰ ਤਾਂ ਕਰਕੇ ਮਤਲਬ ਕਿ ਜਿਹੜੇ ਟੁੱਟੇ ਆ ਨਾ ਵਾਲ, ਉਹ ਫਿਰ ਜਦੋਂ ਆਪਾਂ ਵਾਹ ਕੇ ਵੀ ਹਟਦੇ ਹਾਂ ਅਤੇ ਜੇ ਤੇਲ ਚੰਗੀ ਤਰੀਕੇ ਨਾਲ ਲੱਗਿਆ ਹੋਵੇ, ਫਿਰ ਉਹ ਦੁਬਾਰਾ ਐਂ ਲੱਗਣਗੇ ਵੀ ਖਿੰਡ ਗਏ ਹੈ ਨਾ। ਤਾਂ ਕਰਕੇ ਮੈਂ ਤੇਲ ਲਾ ਤਾ। ਅਤੇ ਇੱਥੇ ਜਿਹੜੇ ਆਪਣੇ ਹੈਲਪਰ ਰੱਖੇ ਹੋਏ ਨੇ, ਬਾਹਰ ਬੈਠੇ ਸੀਗੇ, ਫੋਨ 'ਤੇ ਗੱਲ ਕਰ ਰਹੇ ਸੀਗੇ। ਅਤੇ ਅਰਮਾਨ ਅੱਜ ਘਰੇ ਸੀਗਾ, ਕਿਉਂਕਿ ਨਾ ਇਹਨੇ ਲਵਾਉਣੀ ਆ ਦੰਦਾਂ ਦੇ ਵਿੱਚ ਤਾਰ, ਅਤੇ ਉਹਦੇ ਵਾਸਤੇ ਇਹਨੂੰ ਦਿਖਾਉਣ ਜਾਣਾ ਸੀ। ਅਤੇ ਫਿਰ ਡਾਕਟਰ ਨੇ ਕਿਹਾ ਗਾ, ਕਹਿੰਦੇ ਵੀ ਚਾਰ ਦਿਨ ਲਗਾਤਾਰ ਤੈਨੂੰ ਆਉਣਾ ਪੈਣਾ, ਅਤੇ ਕਿਉਂਕਿ ਚਾਰ ਦਿਨ ਕੁਛ ਉਹਨਾਂ ਦੀ ਹੋਊਗੀ ਹੈ ਨਾ, ਤਾਰ ਦੀ ਸੈਟਿੰਗ ਵਗੈਰਾ ਕਰਨਗੇ, ਉਹ ਕਹਿੰਦੇ ਚਾਰ ਦਿਨ ਲਗਾਤਾਰ ਆਉਣਾ ਪੈਣਾ। ਅਤੇ ਤਾਂ ਕਰਕੇ ਅਰਮਾਨ ਵੀ ਘਰ ਸੀਗਾ ਅੱਜ, ਉਹਨੇ ਡਾਕਟਰ ਦੇ ਜਾਣਾ ਸੀਗਾ ਦਿਖਾਉਣ। ਅਤੇ ਮੈਂ ਕਿਹਾ ਵੀ ਚੱਲ ਹੈ ਨਾ ਲਵਾ ਲਾ, ਕਿਉਂਕਿ ਹੁਣ ਤੁਹਾਨੂੰ ਵੀ ਪਤਾ ਹੈ ਨਾ ਵੀ ਵੱਡਾ ਹੋ ਗਿਆ, ਅਤੇ ਫਿਰ ਇਸ ਤੋਂ ਬਾਅਦ ਜਿਹੜੀ ਤਾਰ ਲਵਾਉਣੀ ਉਹ ਵੀ ਥੋੜ੍ਹੀ ਔਖੀ ਲੱਗੂਗੀ, ਅਤੇ ਫਿਰ ਉਨੀ ਸੈਟਿੰਗ ਜਿਹੀ ਵੀ ਨਹੀਂ ਵਧੀਆ ਬਹਿੰਦੀ ਹੈ ਨਾ। ਅਤੇ ਤਾਰ ਸਾਲ ਡੇਢ ਸਾਲ ਜਾਣੀ ਡਾਕਟਰ ਕਹਿੰਦੇ ਲਗਾ ਕੇ ਰੱਖਣੀ ਪਊਗੀ। ਅਤੇ ਫਿਰ ਇਹਦੇ ਡੈਡੀ ਵੀ ਕਹਿੰਦੇ ਚੱਲ ਤੂੰ ਹੁਣ ਲਵਾ ਲਾ।
ਤੇ ਲਓ ਜੀ, ਮੈਂ ਸਿਰ ਵੀ ਇੱਥੇ ਵਾਹਤਾ। ਤੇ ਬਾਕੀ ਮੇਰਾ ਸਾਰਾ ਦਿਨ ਇੱਦਾਂ ਹੀ ਨਿਕਲ ਜਾਂਦਾ ਤੇ ਕੰਮਾਂ ਧੰਦਾਂ 'ਚ, ਕਦੇ ਮੰਮੀ ਦੀ ਹੈ ਨਾ ਦੇਖ ਰੇਖ ਕਰਨ ਦੇ ਵਿੱਚ। ਤੇ ਇੱਥੇ ਨਾ ਅਰਮਾਨ ਹੱਸ ਰਿਹਾ ਸੀ, ਕਹਿੰਦਾ ਮੰਮੀ ਨਾਨੀ ਤੂੰ ਲਿਪਸਟਿਕ ਲਾ ਰਹੀ ਆ, ਤੇ ਇਹ ਨਾ ਮੈਂ ਲਾ ਰਹੀ ਸੀ ਲਿਪ ਬਾਮ, ਕਿਉਂਕਿ ਨਾ ਬੁੱਲ ਜਿਹੜੇ ਨੇ ਬਹੁਤ ਜ਼ਿਆਦਾ ਸੁੱਕ ਜਾਂਦੇ ਸੀ ਇਹਨਾਂ ਦੇ, ਕਿਉਂਕਿ ਇਹਨਾਂ ਦਾ ਹੈ ਨਾ ਪਾਣੀ ਘੱਟ ਕੀਤਾ ਹੋਇਆ ਹਾਰਟ ਵਾਲੇ ਡਾਕਟਰ ਨੇ, ਉਹਦਾ ਕਰਕੇ ਵੀ ਜਿਹੜੀ ਸਕਿੰਨ ਆ ਬਹੁਤ ਜ਼ਿਆਦਾ ਡਰਾਈ ਹੋ ਜਾਂਦੀ ਹੈਗੀ। ਤਾਂ ਕਰਕੇ ਫਿਰ ਜਿਵੇਂ ਆਹ ਕਰੀਮ ਵਗੈਰਾ ਜਾਂ ਲਿਪ ਬਾਮ ਇਹਨਾਂ ਵਾਸਤੇ ਸਪੈਸ਼ਲ ਮੰਗਵਾ ਕੇ ਰੱਖੀ ਹੋਈ ਆ ਮੈਂ, ਤੇ ਵੀ ਉਹ ਜ਼ਰੂਰ ਲਾਉਂਦੇ ਆਗੇ। ਜਾਂ ਕਈ ਵਾਰੀ ਮੈਂ ਨਾਰੀਅਲ ਦਾ ਤੇਲ ਵੀ ਲਾ ਦਿੰਦੀ ਹਾਂ, ਪਰ ਨਾਰੀਅਲ ਦਾ ਤੇਲ ਨਾ ਹੁਣ ਜੰਮਿਆ ਹੋਇਆ ਸੀਗਾ, ਤਾਂ ਕਰਕੇ ਫਿਰ ਮੈਂ ਜਿਹੜਾ ਲੋਸ਼ਨ ਸੀਗਾ ਇਹ ਲਾ ਤਾ। ਤੇ ਇੱਥੇ ਨਾ ਇਹ ਸ਼ਾਲ ਲੈਣ ਦੀ ਕੋਸ਼ਿਸ਼ ਕਰ ਰਹੀ ਆ। ਮੈਂ ਕਿਹਾ ਮੰਮੀ ਰੁਕ ਜਾ ਇੱਕ ਮਿੰਟ, ਵੀ ਮੈਂ ਮਾੜਾ ਜਿਹਾ ਲਾ ਦਾਂ ਫਿਰ ਲੈ ਲਿਓ। ਤੇ ਬਾਕੀ ਬਸ ਇੱਦਾਂ ਹੀ ਸਾਰਾ ਦਿਨ ਨਿਕਲ ਜਾਂਦਾ ਤੇ ਕੰਮਾਂ ਧੰਦਿਆਂ ਦੇ ਵਿੱਚ ਹੈ ਨਾ, ਤੇ ਮੰਮੀ ਦੀ ਦੇਖ ਰੇਖ ਕਰਨ ਦੇ ਵਿੱਚ ਕਦੋਂ ਦਿਨ ਚੜ੍ਹਦਾ ਕਦੋਂ ਛਿਪ ਜਾਂਦਾ ਪਤਾ ਹੀ ਨਹੀਂ ਚੱਲਦਾ। ਤੇ ਅੱਗੇ ਤਾਂ ਮੈਂ ਦਿਨੇ ਥੋੜ੍ਹਾ ਟਾਈਮ ਸੌਂ ਜਾਂਦੀ ਹੁੰਦੀ ਸੀਗੀ, ਤੇ ਹੁਣ ਇੰਨਾ ਟਾਈਮ ਨਹੀਂ ਮਿਲਦਾ। ਕਈ ਵਾਰੀ ਪੈ ਵੀ ਜਾਈਦਾ, ਕਈ ਵਾਰ ਤਾਂ ਬਿਲਕੁਲ ਵੀ ਟਾਈਮ ਨਹੀਂ ਮਿਲਦਾ ਹੈ ਨਾ, ਜਿਵੇਂ ਕੋਈ ਰਿਸ਼ਤੇਦਾਰ ਆ ਗਿਆ ਪਤਾ ਲੈਣ, ਫਿਰ ਉਹ ਤੋਂ ਬਾਅਦ ਤਾਂ ਬਿਲਕੁਲ ਵੀ ਟਾਈਮ ਨਹੀਂ ਰਹਿੰਦਾ ਗਾ ਰੈਸਟ ਕਰਨ ਦਾ। ਤੇ ਇੱਥੇ ਮੈਂ ਅਰਮਾਨ ਨੂੰ ਕਹਿ ਰਹੀ ਸੀਗੀ, ਮੈਂ ਕਿਹਾ ਵੀ ਦੇਖ ਵੀ ਸਕਿੰਨ ਕਿੰਨੀ ਜ਼ਿਆਦਾ ਡਰਾਈ ਹੋਈ ਪਈ ਆ, ਤੇ ਕਿਉਂਕਿ ਨਾ ਪਾਣੀ ਘੱਟ ਕੀਤਾ ਹੋਇਆ ਡਾਕਟਰ ਨੇ ਪੀਣਾ। ਹੋ ਸਕਦਾ ਜੀ ਇਹਨਾਂ ਦੀ ਦਸੰਬਰ, ਜਨਵਰੀ, ਫਰਵਰੀ ਦੇ ਵਿੱਚ ਸ਼ਾਇਦ ਦਵਾਈ, ਕਿਉਂਕਿ ਡਾਕਟਰ ਨੇ ਕਿਹਾ ਸੀ ਵੀ ਹਾਰਟ ਪੂਰਾ ਰਿਕਵਰ ਕਰ ਜੂਗਾ ਤੇ ਵੀ ਫਿਰ ਉਸ ਤੋਂ ਬਾਅਦ ਬੰਦ ਕਰ ਦਾਂਗੇ ਹਾਰਟ ਦੀ ਦਵਾਈ, ਵੀ ਫਿਰ ਪਾਣੀ ਦੀ ਕੋਈ ਪ੍ਰੋਬਲਮ ਨਹੀਂ, ਫਿਰ ਜਿੰਨਾ ਚਾਹਣ ਪੀ ਸਕਦੇ ਨੇ। ਤੇ ਇੱਥੇ ਅਸੀਂ ਐਂ ਹੱਸ ਰਹੇ ਸੀਗੇ, ਤੇ ਮੈਂ ਕਿਹਾ ਮੰਮੀ ਦੇਖ ਲੈ ਆਪਣੇ ਆਪ ਕਰੀਮ ਲਗਾ ਰਹੀ ਆ, ਤੇ ਵੀ ਕਿਉਂਕਿ ਨਾ ਹੱਥਾਂ ਦੀਆਂ ਜਿਹੜੀਆਂ ਹਥੇਲੀਆਂ ਜੀਆਂ ਉਹ ਵੀ ਕਾਫੀ ਸੁੱਕ ਜਿਹੀ ਜਾਂਦੀਆਂ, ਡਰਾਈ ਜਿਹੀ ਹੋ ਜਾਂਦੀਆਂ, ਤਾਂ ਫਿਰ ਮੈਂ ਉਹਨਾਂ 'ਤੇ ਵੀ ਥੋੜ੍ਹਾ ਜਿਹਾ ਲੋਸ਼ਨ ਲਾ ਦਿੱਤਾ। ਤੇ ਲਓ ਜੀ, ਇੱਥੇ ਜਿਹੜਾ ਹੈਗਾ ਮੰਮੀ ਦਾ ਵੀ ਸਿਰ ਵੀ ਵਾਹਤਾ, ਕਰੀਮ ਵਗੈਰਾ ਵੀ ਲਗਾਤੀ, ਤੇ ਹੁਣ ਇਹ ਆਪਦਾ ਕਰਨਗੇ ਆਰਾਮ। ਦਵਾਈ ਵਗੈਰਾ ਇਹਨਾਂ ਨੂੰ ਦਿੱਤੀ ਹੋਈ ਆ, ਦੁਪਹਿਰੇ ਦਵਾਈ ਦੇਣੀ ਆ, ਉਦੋਂ ਉਠਾਵਾਂਗੇ ਫਿਰ ਇਹਨਾਂ ਨੂੰ। ਡਾਕਟਰ ਨੇ ਕਿਹਾ ਵੱਧ ਤੋਂ ਵੱਧ ਇਹਨਾਂ ਦਾ ਆਰਾਮ ਕਰਨਾ ਬਹੁਤ ਜ਼ਰੂਰੀ ਆ, ਜਿੰਨਾ ਜ਼ਿਆਦਾ ਸੌਣਗੇ ਇਹ ਉਨਾ ਹੀ ਠੀਕ ਹੋਣਗੇ। ਤੇ ਉਹ ਕਹਿੰਦੇ ਵੀ ਇਹਨਾਂ ਦਾ ਸੌਣਾ ਬਹੁਤ ਜ਼ਰੂਰੀ ਆ, ਤੇ ਇਸ ਕਰਕੇ ਉਹਨਾਂ ਨੇ ਇੱਕ ਟਾਈਮ ਤਾਂ ਨੀਂਦ ਦੀ ਦਵਾਈ ਵੀ ਲਾਈ ਹੋਈ ਆ। ਵੈਸੇ ਨੀਂਦ ਉਹਨਾਂ ਨੂੰ ਬਹੁਤ ਸੋਹਣੀ ਆਉਂਦੀ ਆ, ਹੁਣ ਜਦੋਂ ਇਹ ਪੈ ਜਾਣਗੇ ਨਾ ਨਾਲ ਦੀ ਨਾਲ ਹੀ ਸੌਂ ਜਾਣਗੇ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ।